ਨੂੰ ਅੱਗ ਨਾ ਲਗਾਉਣ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਉੱਥੇ ਹੀ ਹਲਕਾ Ajnala ਦੇ ਪਿੰਡ ਭੋਏਵਾਲੀ ਦਾ ਕਿਸਾਨ ਗੁਰਦੇਵ ਸਿੰਘ ਹੋਰਨਾਂ ਕਿਸਾਨਾਂ ਦੇ ਲਈ ਪ੍ਰੇਰਣਾ ਦਾ ਸਰੋਤ ਬਣਿਆ। ਸੋ ਕਿਸਾਨ ਗੁਰਦੇਵ ਸਿੰਘ ਕਰੀਬ ਵੀਹ ਏਕੜ ਜ਼ਮੀਨ ਦੇ ਵਿੱਚ ਫਸਲ ਦੀ ਬਿਜਾਈ ਕਰ ਰਿਹਾ ਹੈ। ਪਿਛਲੇ ਕਈ ਸਾਲਾਂ ਤੋਂ ਕਿਸਾਨ ਗੁਰਦੇਵ ਸਿੰਘ ਬਿਨਾਂ ਅੱਗ ਲਗਾਏ ਹੀ ਰਹਿੰਦ ਖੂੰਹਦ ਅਤੇ ਪਰਾਲੀ ਨੂੰ ਖੇਤ ਵਿੱਚ ਹੀ ਮਲਚ ਦਿੰਦੇ ਨੇ, ਜਿਸ ਦਾ ਕਿ ਕਿਸਾਨ ਗੁਰਦੇਵ ਸਿੰਘ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਕਿਸਾਨ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਉਹਨਾਂ ਦੇ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ ਤੇ ਉੱਥੇ ਹੀ ਖੇਤੀ ਸਮੇਂ ਵਰਤੀ ਜਾਣ ਵਾਲੀ ਯੂਰੀਆ ਖਾਦ ਦੀ ਵੀ ਬਹੁਤ ਜ਼ਿਆਦਾ ਘੱਟ ਵਰਤੋਂ ਕਰਨੀ ਪੈਂਦੀ ਹੈ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਦੇ ਕਿਸਾਨ ਪਰਾਲੀ ਨੂੰ ਅੱਗ ਨਾ ਲਗਾਉਣ, ਇਸ ਦੇ ਨਾਲ ਵਾਤਾਵਰਣ ਦੂਸ਼ਿਤ ਹੁੰਦਾ ਹੈ ਤੇ ਉੱਥੇ ਹੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਘਟਦੀ ਹੈ। ਸੋ ਕਿਸਾਨ ਪਰਾਲੀ ਨੂੰ ਖੇਤਾਂ ਦੇ ਵਿੱਚ ਹੀ ਵਾਹੁਣ ਅਤੇ ਆਉਣ ਵਾਲੇ ਇੱਕ ਦੋ ਸਾਲਾਂ ਦੇ ਵਿੱਚ ਉਹਨਾਂ ਨੂੰ ਚੰਗਾ ਫਾਇਦਾ ਮਿਲੇਗਾ।
ਦਰਸ਼ਕੋ, ਤੁਸੀਂ ਵੇਖਦੇ ਹੋ ਕਿ ਜਦੋਂ ਕਿਸਾਨ ਦੀ ਫਸਲ ਪੱਕਦੀ ਹੈ ਤੇ ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਨੇ ਉਹ ਚਿੰਤਤ ਹੋ ਜਾਂਦੀਆਂ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਜੇ ਕਣਕ ਦੀ ਗੱਲ ਕਰੀਏ ਤੇ ਕਣਕ ਦੇ ਜਿਹੜੇ ਨਾੜ ਨੂੰ ਜਿਹੜੀ ਆ ਮੁੜ ਕੇ ਅੱਗ ਲਗਾਈ ਜਾਂਦੀ ਹੈ, ਜੇ ਝੋਨੇ ਦੀ ਗੱਲ ਕਰੀਏ ਤੇ ਝੋਨੇ ਦੀ ਪਰਾਲੀ ਅਤੇ ਰਹਿੰਦ ਖੂੰਹਦ ਨੂੰ ਅੱਗ ਲਗਾਈ ਜਾਂਦੀ ਆ। ਪਰ ਜਿਸ ਅੱਗ ਲਗਾਉਣ ਨਾਲ ਵਾਤਾਵਰਨ ਖਰਾਬ ਹੁੰਦਾ ਆ, ਜੀਵ ਜੰਤੂਆਂ ਦਾ ਨੁਕਸਾਨ ਹੁੰਦਾ ਆ, ਜਿੱਥੇ ਸਾਡੇ ਮਿੱਤਰ ਕੀੜੇ ਨੇ ਉਹ ਵੀ ਮਰ ਜਾਂਦੇ ਨੇ। ਪਰ ਅਜਿਹੇ ਇੱਕ ਵਿਅਕਤੀ ਨਾਲ ਮਿਲਾਉਣ ਲਈ ਤੁਹਾਨੂੰ ਲੈ ਕੇ ਆਏ ਆ ਜੋ ਕਿ ਸਰਹੱਦੀ Ajnala ਦੇ ਪਿੰਡ ਭੋਏਵਾਲੀ ਦੇ ਰਹਿਣ ਵਾਲੇ ਨੇ, ਗੁਰਦੇਵ ਸਿੰਘ, ਜਿਨ੍ਹਾਂ ਵੱਲੋਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਅੱਗ ਨਹੀਂ ਲਗਾਈ ਜਾਂਦੀ ਅਤੇ ਜਿਹੜਾ ਭੁੱਕੜ ਜੋ ਰਹਿੰਦ ਖੂੰਹਦ ਹੁੰਦੀ ਆ ਉਸ ਤੋਂ ਹੀ ਜਿਹੜਾ ਉਸ ਨੂੰ ਖੇਤਾਂ 'ਚ ਮਲਚ ਕਰਕੇ ਉਸ ਦੀ ਹੀ ਖਾਦ ਬਣਾਈ ਜਾਂਦੀ ਆ ਅਤੇ ਉਸੇ ਤਰੀਕੇ ਨਾਲ ਹੀ ਖੇਤੀ ਕੀਤੀ ਜਾਂਦੀ ਹੈ। ਬਿਲਕੁਲ ਸਾਦੇ ਤੌਰ ਤੇ ਜਿਹੜੀ ਯੂਰੀਆ ਹੋਰ ਜਿਹੜੀਆਂ ਖਾਦਾਂ ਨੇ ਉਹ ਵੀ ਘੱਟ ਵਰਤੋਂ ਆਉਂਦੀਆਂ ਨੇ। ਸਾਡੇ ਨਾਲ ਉਹ ਗੁਰਦੇਵ ਸਿੰਘ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਪੂਰੀ ਗੱਲ ਕਰਾਂਗੇ। ਗੁਰਦੇਵ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਵੇਖਦੇ ਆ ਕਿ ਤੁਹਾਡੇ ਕਾਫੀ ਚਰਚਾ ਨੇ ਤੇ ਤੁਸੀਂ ਜਿਹੜੀ ਆ ਇਸ ਤਰੀਕੇ ਨਾਲ ਨਾੜ ਨੂੰ ਅੱਗ ਨਹੀਂ ਲਗਾਉਂਦੇ, ਕਦ ਤੋਂ ਇਹ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ?
ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਨੂੰ ਅਫਸਰ ਸਾਹਿਬਾਨ ਵੀ ਵੇਖ ਰਹੇ ਨੇ ਤੇ ਕਿਸਾਨ ਵੀ ਵੇਖ ਰਹੇ ਨੇ ਤੇ ਹੋਰ ਵੀ ਵਾਹ ਵਿਦਵਾਨ ਜਿਹੜੇ ਮੈਨੂੰ ਵੇਖ ਰਹੇ ਨੇ। ਮੈਂ ਬੇਨਤੀ ਕਰਨੀ ਚਾਹੁੰਦਾ ਵੀ ਮੈਂ ਜਿਹੜੀ ਜਿੰਨੀ ਵੀ ਨਹਿਰ ਰਹਿੰਦ ਖੂੰਹਦ ਆ ਪਰਾਲੀ ਦੀ ਤੇ ਕਣਕ ਦੇ ਨਾੜ ਦੀ ਤੂੜੀ ਬਣਨ ਤੋਂ ਬਾਅਦ 'ਚ ਉਹ ਸਾਰੀ ਖੇਤਾਂ ਦੇ ਵਿੱਚ ਹੀ ਮਿਲਾਉਣਾ ਵਾ ਤੇ ਦੋ ਹਜ਼ਾਰ ਦਸ ਤੋਂ ਲਗਾਤਾਰ ਮੈਂ ਮਿਲਾਉਂਦਾ ਆ ਰਿਹਾ ਵਾਂ ਤੇ ਮੈਨੂੰ ਇਹਦੇ ਬਹੁਤ ਜ਼ਿਆਦਾ ਜਿਹੜੇ ਫਾਇਦੇ ਆ ਮਿਲ ਰਹੇ ਨੇ।
ਪਰ ਜੇ ਗੱਲ ਕਰੀਏ ਖਰਚੇ ਦੀ ਗੱਲ ਹੁੰਦੀ ਹੈ, ਕਿਉਂਕਿ ਜ਼ਿਆਦਾਤਰ ਕਿਸਾਨ ਕਹਿੰਦੇ ਨੇ ਕਿ ਇਸ ਨੂੰ ਮਲਚ ਕਰਨ ਲਈ ਖਰਚਾ ਜ਼ਿਆਦਾ ਲੱਗ ਜਾਂਦਾ, ਕੀ ਜ਼ਿਆਦਾ ਇਨਵੈਸਟਮੈਂਟ ਹੁੰਦੀ ਹੈ ਇਹਦੀ?
ਇਹ ਖਰਚਾ ਤੇ ਕਿਉਂਕਿ ਕਿਸਾਨ ਨੇ ਜਦੋਂ ਪਹਿਲੀ ਵਾਰ ਸਟਾਰਟ ਸ਼ੁਰੂ ਕਰਨਾ ਦਾ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤੱਕ ਵੀ ਨਿਆਨ ਬੰਦੇ ਦਾ ਖਰਚਾ ਜਾ ਸਕਦਾ। ਪਰ ਮੈਂ ਦੱਸਦਾ ਵਾਂ ਵੀ ਫਾਇਦਾ ਕੀ ਆ। ਜਦੋਂ ਆਪਾਂ ਪਰਾਲੀ ਵਿੱਚ ਰੱਖਾਂਗੇ, ਦੂਜੇ ਤੀਜੇ ਸਾਲ ਜਿਹੜਾ ਵਾ ਸਾਨੂੰ ਅੱਠ ਤੋਂ ਦਸ ਹਜ਼ਾਰ ਦਾ ਪਰ ਏਕੜ ਦਾ ਸਾਲ ਦਾ ਜਿਹੜਾ ਖਰਚਾ ਵਾ ਸਾਡਾ ਵਿੱਚੋਂ ਹੀ ਨਿਕਲ ਆਉਣਾ ਵਾ ਤੇ ਸਾਨੂੰ ਜਿਹੜੀ ਛੇ ਸੱਤ ਹਜ਼ਾਰ ਰੁਪਈਆ ਜਿਹੜੀ ਬਚਤ ਆ ਉਹ ਸਾਡੀ ਸਿੱਧੀ ਜੇਬ ਦੇ ਵਿੱਚ ਪੈਣੀ ਆ। ਅੱਗ ਲਾਉਣ ਦੇ ਨਾਲ ਸਾਡਾ ਖਰਚਾ ਸਗੋਂ ਵੱਧ ਹੁੰਦਾ ਤੇ ਨਾ ਅੱਗ ਲਾਉਣ ਦੇ ਨਾਲ ਖਰਚਾ ਸਾਡਾ ਘੱਟ ਹੁੰਦਾ ਵਾ।
ਪਰ ਜਿਸ ਤਰੀਕੇ ਨਾਲ ਆਪਾਂ ਵੇਖਦੇ ਹਾਂ ਕਿ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਕਿਸਾਨ ਖੇਤਾਂ 'ਚ ਅੱਗ ਲਗਾਉਂਦੇ ਨੇ, ਜਿਸ ਨਾਲ ਕਾਫੀ ਨੁਕਸਾਨ ਹੋ ਜਾਂਦੇ ਨੇ, ਪਸ਼ੂ ਪੰਛੀਆਂ ਦਾ ਨੁਕਸਾਨ ਹੁੰਦਾ, ਮਿੱਤਰ ਕੀੜੇ ਵੀ ਮਰ ਜਾਂਦੇ ਨੇ। ਪਰ ਜੇ ਸਪਰੇਆਂ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਆਪਾਂ ਤੁਸੀਂ ਇਹਨੂੰ ਕਰਦੇ ਹੋ, ਵਿੱਚ ਮਲਚ ਕਰਦੇ ਹੋ, ਤੇ ਕਿੰਨੀਆਂ ਕੁ ਦਵਾਈਆਂ ਦਾ ਅਸਰ ਘੱਟ ਹੁੰਦਾ, ਕਿੰਨੀਆਂ ਖਾਦਾਂ ਪਾਉਣੀਆਂ ਪੈਂਦੀਆਂ ਨੇ?
ਮੈਂ ਖਾਦਾਂ ਦੀ ਗੱਲ ਕਰਦਾ ਵੀ ਖਾਦ ਮੈਂ ਪਹਿਲਾਂ ਪੰਜ ਪੰਜ ਛੇ ਛੇ ਗੱਟੇ ਤੋਂ ਆਉਂਦਾ ਆਉਂਦਾ ਹੁਣ ਮੈਂ ਦੋ ਬੋਰੀਆਂ ਜਿਹੜੀ ਯੂਰੀਆ ਦੇ ਆ ਗਿਆ ਵਾਂ। ਯੂਰੀਆ ਜ਼ਿਆਦਾ ਛਿੜਕਦੇ ਕਿਸਾਨ ਜਾਂ ਬਾਕੀ ਜਿਹੜਾ ਬਾਇਓ ਵਗੈਰਾ ਉਹ ਤੇ ਮੈਂ ਬਿਲਕੁਲ ਬੰਦ ਕਰ ਦਿੱਤੀ, ਉਹਦੇ ਦੂਜੇ ਸਾਲ ਹੀ ਕੰਮ ਖਤਮ ਹੋ ਗਿਆ। ਤੇ ਡੀਏਪੀ ਜਿਹੜੀ ਉਹ ਵੀ ਦੋ ਦੋ ਤਿੰਨ ਤਿੰਨ ਗੱਟੇ ਤੇ ਚੱਲ ਗਈ, ਉਹ ਵੀ ਅੱਧੀ ਬੋਰੀ ਡੀਏਪੀ ਦੇ ਹਿਸਾਬ ਨਾਲ ਪਾਉਣਾ ਵਾ। ਤੇ ਮੈਨੂੰ ਬਾਈਟੀ ਬਾਈਤ ਆ। ਜਦੋਂ ਆਪਾਂ ਸਾਰਾ ਕੁਝ ਮਲਚ ਵਿੱਚ ਕਰਾਂਗੇ ਬਿਲਕੁਲ ਐ, ਜਦੋਂ ਸਾਰਾ ਕੁਝ ਵਿੱਚ ਮਿਲਾਇਆ, ਫਿਰ ਪੈਲੀ ਨੂੰ ਪਾਣੀ ਘੱਟ ਦੇਣਾ ਪੈਣਾ, ਕਿਉਂਕਿ ਤਰੇੜਾਂ ਨਹੀਂ ਪੱਟਣੀਆਂ। ਜਦੋਂ ਝੋਨੇ ਦੇ ਵਿੱਚ ਕੱਦੂ ਵਿੱਚ ਤਰੇੜਾਂ ਨਾ ਪਾਟੀਆਂ ਤੇ ਆਪੇ ਜਦੋਂ ਲੋੜ ਮੁਤਾਬਕ ਵਧੀਆ ਜਿਹਾ ਪਾਣੀ ਸਾਡਾ ਆਇਆ, ਸਿੱਲ ਜ਼ਿਆਦੀ ਨਾ ਹੋਈ, ਜ਼ਿਆਦਾ ਪਾਣੀ ਨਾ ਖੜਾ ਰਿਹਾ, ਤੇ ਉਸ ਤੋਂ ਬਾਅਦ ਫਿਰ ਆਪੇ ਥੱਲੇ ਜਦੋਂ ਝੋਨੇ ਦੇ ਥੱਲੇ ਜਦੋਂ ਸੀਡ ਫਲਾਈਟ ਸੀਡ ਫਲਾਈਟ ਤਾਂ ਤੇਲਾ, ਫਿਰ ਆਪਾਂ ਖੇਤੀਬਾੜੀ ਸਟੋਰਾਂ ਵੱਲ ਨੂੰ ਭੱਜਦੇ ਹਾਂ ਤੇ ਸਾਡਾ ਖਰਚਾ ਜਿਹੜੀ ਹੈ ਦਵਾਈਆਂ ਦਾ ਖਰਚਾ ਵੱਧਦਾ ਵਾ। ਇੱਦਾਂ ਇਹਦੇ ਇਹ ਕਰਨ ਦੇ ਨਾਲ ਜਿਹੜਾ ਖਰਚਾ ਸਾਡਾ ਉਹ ਵੀ ਖਰਚਾ ਘਟਦਾ। ਇੱਦਾਂ ਨਿੱਕੇ ਨਿੱਕੇ ਕਿੰਨੇ ਖਰਚੇ ਗਿਣ ਕੇ ਅੱਠ ਤੋਂ ਦਸ ਹਜ਼ਾਰ ਦਾ ਖਰਚੇ ਦਾ ਜਿਹੜਾ ਫਾਇਦਾ ਵਾ ਸਾਡਾ ਹੁੰਦਾ ਵਾ।
ਝਾੜ ਦਾ ਕਿੰਨਾ ਕੁ ਫਰਕ ਪੈਂਦਾ ਜੀ? ਕਿਉਂਕਿ ਜ਼ਿਆਦਾਤਰ ਕਿਸਾਨ ਨੂੰ ਹੁੰਦਾ ਕਿ ਮੇਰੀ ਫਸਲ ਦਾ ਝਾੜ ਵੱਧ ਨਿਕਲੇ, ਤੇ ਜਿਸ ਤਰੀਕੇ ਨਾਲ ਤੁਸੀਂ ਇਹ ਮਲਚ ਕਰਦੇ ਹੋ, ਸਾਰਾ ਰਹਿੰਦ ਖੂੰਹਦ ਨੂੰ ਮਲਚ ਕਰਦੇ ਹੋ, ਤੇ ਇਹਦੇ ਨਾਲ ਝਾੜ ਕਿੰਨਾ ਕੁ ਵੱਧਦਾ?
ਇਹ ਝਾੜ ਜਿੱਦਾਂ ਕਣਕ ਦੀ ਮੈਂ ਗੱਲ ਕਰਦਾ, ਝਾੜ ਕਿਹੜੇ ਤਰੀਕੇ ਨਾਲ ਵੱਧਦਾ? ਜਦੋਂ ਆਪਾਂ ਜਿਹੜੇ ਖੇਤ ਨੂੰ ਹਾਂ ਅੱਗ ਲਾ ਦੇਣੀ, ਬਿਲਕੁਲ ਰੜਾ ਕਰ ਦੇਣਾ, ਆਪਾਂ ਉਹਦੇ ਵਿੱਚ ਕਣਕ ਬੀਜਣੀ ਹੈ। ਜਦੋਂ ਮੰਨ ਲਓ ਮਾਰਚ ਦੇ ਵਿੱਚ ਜਾ ਕੇ ਗਰਮੀ ਪੈਣੀ ਹੈ, ਜਦੋਂ ਕਣਕ ਨੂੰ ਬੂਰ ਭਰਨਾ ਵਾ, ਉਦੋਂ ਗਰਮੀ ਪੈ ਜਾਣੀ ਆ ਤੇ ਉਹਨੇ ਝਾੜ ਜਿਹੜਾ ਕਣਕ ਦਾ ਛੇ ਸੱਤ ਕੁਇੰਟਲ ਘਟ ਜਾਣਾ। ਜਿਹੜੇ ਕਿਸਾਨ ਵੀਰ ਨੇ ਪਰਾਲੀ ਵਿੱਚ ਰੱਖੀ ਜਾਂ ਉੱਤੇ ਮਲਚ ਕੀਤੀ, ਵਿੱਚ ਸਿੱਲ ਹੋਈ, ਉਹਨੂੰ ਕਦੀ ਵੀ ਕਣਕ ਨੂੰ ਸੋਕਾ ਨਹੀਂ ਲੱਗਣਾ ਤੇ ਬਰਾਬਰ ਜਿਹਾ ਜਿਹੜਾ ਮੌਸਮ ਹੀ ਉਹਨੇ ਥੱਲਿਓਂ ਜਿਹੜਾ ਧਰਤੀ ਦਾ ਕੂਲ ਜਿਹਾ ਰਹਿਣਾ ਵਾ, ਵੀ ਮੱਲੜ ਜਿਹਾ ਬਣ ਕੇ ਰਹਿਣਾ ਵਾ, ਤੇ ਆਪੇ ਸਾਡਾ ਕਣਕ ਦਾ ਝਾੜ ਜਿਹੜਾ ਪੰਜ ਛੇ ਕੁਇੰਟਲ ਵੱਧ ਜਾਣਾ। ਤੇ ਉਸ ਤਰ੍ਹਾਂ ਜੇ ਮੰਨ ਲਓ ਮੌਸਮ ਬਰਾਬਰ ਹੀ ਰਹਿੰਦਾ, ਫਿਰ ਝਾੜ ਉੱਨੀ ਇੱਕੀ ਕੋਈ ਫਰਕ ਨਹੀਂ ਆ, ਫਿਰ ਝਾੜ ਬਰਾਬਰ ਹੀ, ਮੈਂ ਤਾਂ ਕਹਿੰਦਾ ਬਰਾਬਰ ਹੀ ਆ।
ਠੀਕ ਹੈ, ਪਰ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਜਿਸ ਤਰੀਕੇ ਨਾਲ ਵੇਖਦੇ ਕਿਸਾਨ ਵੱਡੇ ਪੱਧਰ ਤੇ ਇਸ ਚੀਜ਼ ਤੋਂ ਕਿਤੇ ਨਾ ਕਿਤੇ ਇਹਨੂੰ ਅਣਗੌਲਿਆ ਕਰ ਦਿੰਦੇ ਨੇ, ਵੀ ਅੱਗ ਲਗਾਈ ਜਾਂਦੇ ਨੇ ਵੀ ਛੇਤੀ ਹੋ ਜੇ ਕੰਮ, ਛੇਤੀ 'ਚ ਸਾਰੀ ਕਵਰੇਜ ਹੋ ਜੇ, ਛੇਤੀ ਸਾਡੇ ਖੇਤ ਸਾਂਭੇ ਜਾਣ, ਕੀ ਅਪੀਲ ਕਰਨੀ ਚਾਹੁੰਦੇ ਜੀ?
ਇਹ ਬਸ ਮੈਂ ਅਪੀਲ ਇਹੋ ਕਰਨੀ ਚਾਹੁੰਦਾ ਵੀ ਵੀਰ ਮੇਰੇ ਦੋਸਤੋ, ਸਾਰੇ ਜਣੇ ਆਪਾਂ ਭਰਾ ਇਕੱਠੇ ਆ, ਇਹ ਕਰਕੇ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ, ਖੇਤਾਂ ਦੇ ਵਿੱਚ ਹੀ ਮਿਲਾਈਏ। ਜੇ ਆਪਾਂ ਖੇਤਾਂ ਦੇ ਵਿੱਚ ਹੀ ਮਿਲਾਵਾਂਗੇ ਤੇ ਸਾਨੂੰ ਇਹਦਾ ਬਹੁਤ ਜ਼ਿਆਦਾ ਬੈਨੀਫਿਟ ਆ। ਸਾਡੀ ਛੋਟੀ ਜੀ ਕਿਸਾਨ ਵੀਰਾਂ ਦੀ ਛੋਟੀ ਜੀ ਅਣਗਹਿਲੀ ਆ ਵੀ ਆਪਾਂ ਛੇਤੀ ਛੇਤੀ ਕਰਕੇ ਤੇ ਦਵਾ ਦਵ ਕਰਕੇ ਦਵਾ ਦਵ ਆਪਾਂ ਅੱਗ ਲਾ ਕੇ ਤੇ ਛੇਤੀ ਕੰਮ ਕਰਕੇ ਵਿਹਲਾ ਜੀ। ਸਿਰਫ ਅਣਗਹਿਲੀ ਦੇ ਕਾਰਨ ਹੀ, ਹੋਰ ਕੋਈ ਏਡਾ ਔਖਾ ਮਸਲਾ ਨਹੀਂ ਹੈਗਾ ਇਹ।
ਠੀਕ ਹੈ, ਲਗਾਤਾਰ ਤੁਸੀਂ ਤਸਵੀਰਾਂ 'ਚ ਦੇਖ ਰਹੇ ਸੀ, ਅਸੀਂ ਅੱਜ ਹਲਕਾ ਅਜਨਾਲੇ ਦੇ ਪਿੰਡ ਭੋਏਵਾਲੀ ਵਿੱਚ ਮੌਜੂਦ ਸੀ, ਜਿੱਥੋਂ ਦੇ ਸਾਡੇ ਨਾਲ ਕਿਸਾਨ ਗੁਰਦੇਵ ਸਿੰਘ ਮੌਜੂਦ ਸੀ, ਜਿਨ੍ਹਾਂ ਵੱਲੋਂ ਆਪਣੀ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਕਿਹਾ ਕਿ ਦਸ ਸਾਲ ਦੇ ਕਰੀਬ ਹੋ ਗਿਆ ਟਾਈਮ ਜਿਹੜਾ ਕਿ ਖੇਤਾਂ ਨੂੰ ਬਿਲਕੁਲ ਅੱਗ ਨਹੀਂ ਲਗਾਈ ਜਾਂਦੀ। ਜਿੰਨਾ ਵੀ ਭੁੱਕੜ ਜਾਂ ਪਰਾਲੀ ਹੁੰਦੀ ਆ ਜਾਂ ਕਣਕ ਦਾ ਨਾੜ ਹੁੰਦਾ ਹੈ, ਉਸ ਨੂੰ ਇਹ ਖੇਤਾਂ ਵਿੱਚ ਹੀ ਮਲਚ ਕਰ ਦਿੱਤਾ ਜਾਂਦਾ। ਤੇ ਵੱਡੀ ਆਮਦਨ ਦੀ ਗੱਲ ਕੀਤੀ ਹੈ ਕਿ ਝਾੜ ਦਾ ਕੋਈ ਫਰਕ ਨਹੀਂ ਪੈਂਦਾ, ਝਾੜ ਵੱਧਦਾ ਹੈ ਸਗੋਂ ਘਟਦਾ ਨਹੀਂ। ਤੇ ਜੇ ਗੱਲ ਕੀਤੀ ਜਾਂਦੀ ਹੈ ਦਵਾਈਆਂ ਦੀ, ਤੇ ਖਾਦ ਦਵਾਈਆਂ ਦੀ ਵੀ ਘੱਟ ਵਰਤੋਂ ਹੁੰਦੀ ਹੈ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਇਹ ਜਿਹੜੀਆਂ ਮਲਚ ਕੀਤੀਆਂ ਜਾਂਦੀਆਂ ਪਰਾਲੀ ਹੈ, ਜਿਸ ਤਰੀਕੇ ਨਾਲ ਉਹਦਾ ਵੀ ਇੱਕ ਖਾਦ ਤਿਆਰ ਹੋ ਜਾਂਦੀ ਹੈ, ਜਿਸ ਨਾਲ ਕਾਫੀ ਜਿਹੜਾ ਵਾ ਉਹ ਫਸਲਾਂ ਨੂੰ ਬੈਨੀਫਿਟ ਮਿਲਦਾ। ਬਾਕੀ ਅਸੀਂ ਵੀ ਕਿਸਾਨਾਂ ਨੂੰ India News Punjab ਤੋਂ ਅਪੀਲ ਕਰਨੀ ਚਾਹਾਂਗੇ ਕਿ ਕਿਸਾਨਾਂ ਨੂੰ ਅਵੇਅਰ ਹੋਣਾ ਚਾਹੀਦਾ ਅਤੇ ਜਿਸ ਤਰੀਕੇ ਨਾਲ ਵਾਤਾਵਰਨ ਨੂੰ ਸਾਫ਼ ਰੱਖਣ ਲਈ, ਗ੍ਰੀਨਰੀ ਨੂੰ ਬਚਾਉਣ ਵਾਸਤੇ ਆਪਾਂ ਸਾਰਿਆਂ ਨੂੰ ਅੱਗੇ ਹੋ ਕੇ ਹੰਭਲਾ ਮਾਰਨਾ ਚਾਹੀਦਾ। ਖੇਤਾਂ ਵਿੱਚ ਜਿਹੜੀ ਆ ਨਾੜ, ਭੁੱਕੜ ਜਾਂ ਵੇਸਟੇਜ ਨੂੰ ਅੱਗ ਨਹੀਂ ਲਗਾਉਣੀ ਚਾਹੀਦੀ, ਜਿਸ ਨਾਲ ਜੀਵ ਜੰਤੂਆਂ ਦਾ ਨੁਕਸਾਨ ਹੁੰਦਾ ਆ, ਆਮ ਜੀਵ ਜੰਤੂਆਂ ਨੂੰ ਦਾ ਨੁਕਸਾਨ ਹੁੰਦਾ, ਉੱਥੇ ਕਿਤੇ ਨਾ ਕਿਤੇ ਲੋਕਾਂ ਨੂੰ ਵੀ, ਰਹਿਣ ਵਾਲੇ ਵਸਨੀਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਬਾਕੀ ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ। Ajnala ਤੋਂ ਜਗਜੀਤ ਸਿੰਘ।